ਵਕਫ ਬੋਰਡ ਦੇ ਵਿੱਚ ਜਿਹੜਾ ਪ੍ਰਬੰਧਕੀ ਢਾਂਚਾ ਹੈ, ਉਹਦੇ ਸਾਰੇ ਢਾਂਚੇ ਨੂੰ ਬਦਲ ਦਿੱਤਾ ਗਿਆ ਇਹ ਨਵੀਂ ਅਮੈਂਡਮੈਂਟ ਵਿੱਚ। ਪਹਿਲਾਂ ਸਿਰਫ ਮੁਸਲਮਾਨ ਧਰਮ ਦੇ ਲੋਕ ਹੀ ਉਹ ਸਾਰੇ ਨੂੰ ਰਨ ਕਰਦੇ ਸੀਗੇ, ਮੈਨੇਜ ਕਰਦੇ ਸੀਗੇ। ਹੁਣ ਜਿਹੜਾ ਵਕਫ ਬੋਰਡ ਹੈ, ਜਿਹੜਾ ਸਭ ਤੋਂ ਵੱਡਾ ਬੋਰਡ ਆ ਉਹਨਾਂ ਦਾ, ਉਹਦੇ ਵਿੱਚ ਜਿਹੜੀ ਮੈਨੇਜਿੰਗ ਵਾਲੀ ਮੈਂਬਰਸ਼ਿਪ ਹੈਗੀ ਆ, ਉਹਦੇ ਚ ਮੈਜੋਰਿਟੀ ਨਾਨ ਮੁਸਲਿਮ ਹੋਣਗੇ। ਪਹਿਲਾਂ ਸਾਰੇ ਮੁਸਲਿਮ ਸੀਗੇ, ਹੁਣ ਮੈਜੋਰਿਟੀ ਉਹਦੇ ਚ ਨਾਨ ਮੁਸਲਿਮਸ ਹੋਣਗੇ। ਉਦੋਂ ਜਿਹੜੇ ਛੱਡੀਆਂ ਤ- ਥੱਲੇ ਵਾਲੀਆਂ ਅ, ਹੋਰ ਛੋਟੇ ਛੋਟੇ ਬੋਰਡਸ ਹੈਗੇ ਨੇ, ਉਹਨਾਂ ਦੇ ਵਿੱਚ ਵੀ ਜਿਹੜੇ ਮੈਜੋਰਿਟੀ ਹੈ ਉਹ ਨਾਨ ਮੁਸਲਿਮਸ, ਦੂਸਰੇ ਧਰਮਾਂ ਦੇ ਲੋਕ ਉਹਦੇ ਵਿੱਚ ਹੋਣਗੇ, ਜਿਹਦੇ ਉੱਤੇ ਕਿ ਇਹ ਇਤਰਾਜ਼ ਕੀਤਾ ਗਿਆ। ਔਰ ਉਸ ਦੇ ਇਤਰਾਜ਼ ਦੇ ਉੱਤੇ ਉਸ ਚੀਜ਼ ਨੂੰ ਅ, ਸੁਪਰੀਮ ਕੋਰਟ ਨੇ ਐਕਸੈਪਟ ਕੀਤਾ ਔਰ ਉਹਦੇ ਉੱਤੇ ਬਿੱਲ ਦੀ ਅ, ਲਾਗੂ ਹੋਣ ਦੇ ਉੱਤੇ ਰੋਕ ਲਾ ਦਿੱਤੀ ਗਈ ਹੈ। ਸੁਪਰੀਮ ਕੋਰਟ ਨੇ ਇੱਕ ਇਹ ਵੀ ਸਵਾਲ, ਮੈਂ ਕੱਲ ਕਿਹਾ ਸੀਗਾ ਕਿ ਉਹਦਾ ਜਵਾਬ ਨਹੀਂ ਆਇਆ, ਸੁਪਰੀਮ ਕੋਰਟ ਨੇ ਇੱਕ ਇਹ ਵੀ ਸਵਾਲ ਕੀਤਾ ਹੈ ਕਿ ਤੁਸੀਂ ਕੀ ਜਿਹੜੇ ਹਿੰਦੂ ਧਾਰਮਿਕ ਥਾਵਾਂ ਨੇ, ਉਹ 'ਚ ਉਹਨਾਂ ਨੇ ਨਾਮ ਵੀ ਲਿਆ ਕਈ ਥਾਵਾਂ ਦਾ, ਕਿ ਉੱਥੇ ਤੁਸੀਂ ਨਾਨ ਹਿੰਦੂਆਂ ਨੂੰ ਲੱਗਣ ਦਿਓਗੇ?